ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਤੇ ਅਲੱਗ-ਅਲੱਗ ਲੋਕ ਸਹੁੰ ਚੱਕਣ ਨੂੰ ਲੈ ਕੇ ਗੱਲ ਕਰ ਰਹੇ ਨੇ ਕਿ ਅੰਮ੍ਰਿਤਪਾਲ ਜਾਂ ਜਿਹੜੇ ਬਾਕੀ ਸਾਥੀ ਨੇ ਜੋ ਖਾਲਿਸਤਾਨ ਕਹਿੰਦੇ ਸੀ, ਹੁਣ ਉਹ ਸਹੁੰ ਚੱਕਣਗੇ ਜਿੱਦਾਂ ਮਾਨ, ਤੇ ਉੱਥੇ ਇੰਡੀਅਨ ਸੰਵਿਧਾਨ ਕੀ ਕਹਿੰਦਾ। ਜਿੰਨੇ ਐਮ ਐਲ ਏਆਂ ਨੇ ਪਹਿਲਾਂ ਸਹੁੰ ਚੱਕੀ ਆ, ਜਿੰਨੇ ਵੀ ਹੈਗੇ ਨੇ, ਸਭ ਨੂੰ ਪਤਾ ਕਿ ਇੰਡੀਅਨ ਸੰਵਿਧਾਨ ਦੀ ਜਦੋਂ ਸਹੁੰ ਚੁਕਾਉਂਦੇ ਨੇ ਉੱਥੇ ਕਹਿੰਦੇ ਕੀ ਨੇ, ਕੀ ਬੋਲਣਾ ਪੈਂਦਾ ਬੰਦੇ ਨੂੰ, ਉਹ ਲਿਖਿਆ ਕੀ ਹੁੰਦਾ ਕਿ ਤੁਸੀਂ ਇੰਡੀਅਨ ਸੰਵਿਧਾਨ ਦੀ ਸਹੁੰ ਚੱਕਦੇ ਹੋ ਕਿ ਕਦੇ ਵੀ ਕੋਈ ਦੇਸ਼ ਵਿਰੋਧੀ ਆਨਸਰ ਗਲਤ ਗੱਲ ਕਰਨ ਜਾਂ ਦੇਸ਼ ਨੂੰ ਤੋੜਨ ਦੀ ਗੱਲ ਕਰਨ ਜਾਂ ਦੇਸ਼ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਦੇਸ਼ ਦੇ ਨਾਲ ਖੜ੍ਹੇ ਹੋ, ਆਪਣੀ ਜਾਨ ਤਿੱਕਰ ਦੇ ਦੇਵੋਗੇ, ਦੇਸ਼ ਦੇ ਦੇਸ਼ ਨੂੰ ਟੁੱਟਣ ਨਹੀਂ ਦੇਵੋਗੇ। ਹੁਣ ਇੱਥੇ ਹੀ ਗੱਲ ਆਉਂਦੀ ਆ ਕਿ ਜਿਹੜੇ ਖਾਲਿਸਤਾਨ ਕਹਿੰਦੇ ਨੇ, ਜਿਵੇਂ ਅੰਮ੍ਰਿਤਪਾਲ ਵੀ ਜਾਂ ਮਾਨ ਵੀ ਕਹਿੰਦਾ ਹੁੰਦਾ ਕਿ ਖਾਲਿਸਤਾਨ, ਖਾਲਿਸਤਾਨ ਦਾ ਮਤਲਬ ਇਹ ਹੈ ਕਿ ਦੇਸ਼ ਅਲੱਗ ਮੰਗ ਰਹੇ ਹੋ ਤੁਸੀਂ, ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਹੋ। ਹੁਣ ਇੱਕ ਪਾਸੇ ਸਹੁੰ ਚੱਕਦੇ ਹੋ ਤੁਸੀਂ ਕਿ ਅਸੀਂ ਦੇਸ਼ ਨੂੰ ਟੁੱਟਣ ਨਹੀਂ ਦੇਵਾਂਗੇ, ਮਰ ਮਿਟ ਜਾਵਾਂਗੇ, ਫਿਰ ਦੂਜੇ ਪਾਸੇ ਤੁਸੀਂ ਖਾਲਿਸਤਾਨ ਵੀ ਕਹਿੰਦੇ ਹੋ, ਇਹ ਕੀ ਆ? ਫਿਰ ਜਿਹੜਾ ਮੁਗਲਾਂ ਦਾ ਕਾਨੂੰਨ ਸੀਗਾ, ਉਹ ਮੁਗਲਾਂ ਦਾ ਕਾਨੂੰਨ ਇਹ ਸੀ ਕਿ ਉਹ ਲੋਕਾਂ ਨੂੰ ਜਾਤਾਂ 'ਚ ਵੰਡ ਕੇ ਆਪਣੇ ਵੱਲ ਕਰਦੇ ਸੀ ਕਿ ਤੁਸੀਂ ਸਾਰੇ ਮੁਸਲਮਾਨ ਬਣ ਜਾਓ। ਐਵੇਂ ਜਿਵੇਂ ਇੰਡੀਅਨ ਸੰਵਿਧਾਨ ਆ, ਇੰਡੀਅਨ ਇਸ ਵੇਲੇ ਸਿਸਟਮ ਆ, ਉਹ ਕਹਿੰਦੇ ਨੇ ਸਾਰੇ ਹਿੰਦੂ ਬਣ ਜਾਓ, ਹਿੰਦੂ ਕਹੋ, ਚਾਹੇ ਤੁਸੀਂ ਅਗਰ ਕੇਸ ਰੱਖੇ ਨੇ ਕੇਸਾਂ ਧਾਰੀ ਹਿੰਦੂ ਕਹੋ, ਜੇ ਨਹੀਂ ਕਹਿੰਦੇ ਤਾਂ ਤੁਹਾਡਾ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਜਿਵੇਂ ਇਸ ਵੇਲੇ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਇੰਡੀਅਨ ਸੰਵਿਧਾਨ ਨੇ ਕਦੇ ਵੀ ਇਨਸਾਫ ਨਹੀਂ ਦਿੱਤਾ ਸਿੱਖਾਂ ਨੂੰ। ਜਿਵੇਂ ਇੰਡੀਅਨ ਸੰਵਿਧਾਨ ਨੇ ਅਕਾਲ ਤਖਤ ਸਾਹਿਬ ਢਾਹ ਦਿੱਤਾ, ਕਿੰਨੇ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ ਮਾਰਿਆ ਤੇ ਕਿੰਨੇ ਨੌਜਵਾਨ ਸਜ਼ਾ ਪੂਰੀਆਂ ਕਰ ਚੁੱਕੇ ਨੇ, ਜੇਲ੍ਹਾਂ 'ਚ ਬੰਦ ਨੇ। ਪਰ ਸਾਡੇ ਸਾਹਿਬਜ਼ਾਦਿਆਂ ਨੇ ਤੇ ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਕਿ ਤੁਸੀਂ ਗੋਡਣੇ ਨਹੀਂ ਟੇਕਣੇ, ਈਨ ਨਹੀਂ ਮੰਨਣੀ। ਪਰ ਅੱਜ ਲੋਕ ਕਹਿੰਦੇ ਨੇ ਕਿ ਗੰਦ 'ਚ ਵਿੱਚ ਰਲ ਕੇ ਹੀ ਗੰਦ ਨੂੰ ਸਾਫ਼ ਕੀਤਾ ਜਾਊਗਾ। ਜੇ ਤੁਸੀਂ ਗੰਦ 'ਚ ਰਲ ਕੇ ਖੁਦ ਗੰਦ ਬਣ ਗਏ ਹੋ ਤੇ ਸਾਫ਼ ਕੌਣ ਕਰੂਗਾ? ਮਤਲਬ ਇਹ ਤਾਂ ਲਾਲਚ ਹੋਇਆ। ਸਾਡੇ ਗੁਰੂ ਇਹ ਸੋਚ ਲੈਂਦੇ ਤਾਂ ਅਸੀਂ ਅੱਜ ਸਿੰਘ ਨਾ ਕਹਾਉਂਦੇ। ਪਰ ਇਹ ਵਿਚਾਰਨ ਵਾਲੀ ਗੱਲ ਆ ਕਿ ਅੱਜ ਸਟੈਂਡ ਕੀ ਆ, ਇਹ ਕਿਸ ਤਰ੍ਹਾਂ ਦਾ ਇਤਿਹਾਸ ਬਣ ਰਿਹਾ, ਇਹ ਕਿਸ ਤਰ੍ਹਾਂ ਦੇ ਲੋਕ ਨੇ, ਇਹ ਅਸੀਂ ਤਾਂ ਕੁਛ ਨਹੀਂ ਕਹਿੰਦੇ। ਤੁਸੀਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।